ਹਾਂਜੀ ਵੀ ਮਿੱਤਰੋ, ਕੀ ਹਾਲ ਚਾਲ ਆ ਸਾਰਿਆਂ ਦਾ? ਤੇ ਬਾਕੀ ਤੁਸੀਂ ਪਹਿਲਾਂ ਫੋਟੋ ਵੀਡੀਓ ਦੇ ਸਟਾਰਟਿੰਗ 'ਚ ਹੀ ਦੇਖ ਲਈ ਹੈ ਨਾ। ਤੇ ਮੈਂ ਨਾ ਬਾਈ ਦਾ ਬਹੁਤ ਜ਼ਿਆਦਾ ਵੱਡਾ ਧੰਨਵਾਦ ਕਰਦਾ। ਬਾਈ ਨੇ ਨਾ ਆਪਾਂ ਨੂੰ ਇੱਕ ਨਿਮਾਣੀ ਜੀ ਰੂਹ ਨੂੰ ਲਾ ਲਓ ਜਾਂ ਜਿਵੇਂ ਵੀ ਹੈ ਨਾ, ਇਹਨੇ ਬਾਈ ਨੇ ਬਹੁਤ ਵੱਡਾ ਮਾਣ ਬਖਸ਼ਿਆ, ਜਿਹੜਾ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ, ਕਿਉਂਕਿ ਇਹਨੇ ਬਾਈ ਨੇ ਆਪਾਂ ਨੂੰ ਮਤਲਬ ਇੱਕ ਹਿਸਾਬ ਨਾਲ ਬਿਨਾਂ ਦੱਸੇ, ਬਿਨਾਂ ਪੇਮੈਂਟ ਤੋਂ, ਬਿਨਾਂ ਕਿਸੇ ਲਾਲਚ ਤੋਂ ਹਨਾ ਆਪਾਂ ਨੂੰ ਗਿਫਟ ਕਰੀ ਹੈ ਇਹ ਚੀਜ਼ ਹਨਾ। ਤੇ ਆਪਾਂ ਬਹੁਤ ਜ਼ਿਆਦਾ ਬਾਈ, ਮਤਲਬ ਮੇਰਾ ਪਰਿਵਾਰ ਵੀ ਬਹੁਤ ਜ਼ਿਆਦਾ ਖੁਸ਼ ਹੋਇਆ ਹਨਾ ਜਦੋਂ ਵੇਖੀ ਅਸੀਂ ਘਰੇ, ਬਹੁਤ ਸੋਹਣੀ ਲੱਗੀ। ਤਾਂ ਹੀ ਅਸੀਂ ਸਪੈਸ਼ਲੀ ਇੱਥੇ ਵੀਡੀਓ ਕ੍ਰੀਏਟ ਕਰਨ ਆਏ ਆ, ਮਤਲਬ ਇੱਧਰ ਖੇਤਾਂ 'ਚ ਨਾ ਕਿਤੇ। ਮੈਂ ਕਿਹਾ ਵੀ ਬਾਈ ਨੂੰ ਜ਼ਰੂਰ ਬਾਈ ਬਾਰੇ ਦੱਸੀਏ ਪਿੰਡ ਨੂੰ। ਬਸ ਮੇਰੀ ਤਾਂ ਛੋਟੀ ਜਿਹੀ ਇਹੀ ਬੇਨਤੀ ਹੈ, ਮੈਂ ਸਾਰੇ ਵੀਡੀਓ 'ਚ ਇਹੀ ਕਹਿਣਾ ਵੀ ਪਿੰਡ ਦਾ ਮੁੰਡਾ ਹਨਾ, ਆਪਣਾ ਮਾਨਤਾਨ ਕਰਨਾ ਬਣਦਾ। ਕੰਮ ਬਹੁਤ ਸੋਹਣਾ ਕਰਦਾ, ਪਹਿਲੀ ਕਲਾਸ ਤੋਂ ਹਨਾ ਬਾਈ, ਪਹਿਲੀ ਕਲਾਸ ਤੋਂ ਇਹਨੂੰ ਸੀਗਾ ਤੇ ਮਤਲਬ ਰੁਚੀ ਸੀਗੀ ਵੀ ਮੈਂ ਆਰਟ ਦੇ ਵਿੱਚ ਆਵਾਂ, ਤੇ ਪਰ ਦੋ ਹਜ਼ਾਰ ਵੀਹ ਦੇ ਵਿੱਚ ਇਹ ਲੱਗਿਆ, ਅੱਜ ਚਾਰ ਸਾਲ ਹੋ ਗਏ।
ਹਾਂ।
ਇਹਦੀ ਇੰਸਟਾਗ੍ਰਾਮ ਆਈਡੀ ਵੀ ਮੈਂ ਦਊਂਗਾ ਵੀਡੀਓ ਤੇ ਹਨਾ, ਉਹ ਤੁਸੀਂ ਜਾ ਕੇ ਜ਼ਰੂਰ ਚੈੱਕ ਕਰੋ। ਇਹਨੇ ਕਾਫੀ ਆਪਣੇ ਧਾਰਮਿਕ, ਕਾਫੀ ਹਨਾ ਪਲੇਅਰ, ਕਾਫੀ ਵ- ਜਿਹੜੀਆਂ ਵੱਡੀਆਂ ਹਸਤੀਆਂ ਉਹਨਾਂ ਦੀਆਂ ਬਣਾਈਆਂ ਹਨਾ। ਚਲੋ ਆਪਣੀ ਤਾਂ ਹੁਣ ਇਹਨੇ ਬਾਈ ਨੇ ਬਣਾਈ ਆ, ਪਰ ਪਹਿਲਾਂ ਇਹਨੇ ਬਹੁਤ ਜ਼ਿਆਦਾ ਵੱਡੇ ਵੱਡੇ ਆਰਟ ਕਰੇ ਆ। ਤੇ ਬਾਈ ਦਾ ਮੁੱਲ ਜ਼ਰੂਰ ਪਾਇਓ, ਬੰਦਾ ਵੀ ਬਹੁਤ ਵਧੀਆ, ਆਪਣੇ ਪਿੰਡ ਦਾ ਬੰਦਾ ਯਾਰ ਹਨਾ, ਆਪਣਾ ਮਹਾਨ ਤਾਨ ਬਣਦਾ। ਪਰ ਤੁਸੀਂ ਜ਼ਰੂਰ ਮੌਕਾ ਦਿਓ ਸੇਵਾ ਦਾ, ਮੈਂ ਤਾਂ ਇਹੀ ਕਹੂੰਗਾ ਹਨਾ, ਕਿਉਂਕਿ ਜੇ ਤੁਸੀਂ ਪੈਸੇ ਤੁਸੀਂ ਤਾਂ ਦੇਣੇ ਆ, ਕੋਈ ਜ਼ਿਆਦਾ ਪੈਸੇ ਲੈਂਦਾ ਨਹੀਂਗਾ, ਬਹੁਤ ਜ਼ਿਆਦਾ ਥੋੜ੍ਹੀ ਕੀਮਤ ਹੈ ਇਹਦੀ ਤੇ, ਪਰ ਤੁਸੀਂ ਤਾਂ ਪੈਸੇ ਦੇਣੇ ਜੇ ਤੁਹਾਨੂੰ ਕੰਮ ਪਸੰਦ ਆਵੇ। ਬਾਕੀ ਤੁਸੀਂ ਦੇਖ ਰਹੇ ਹੋ ਬਾਈ, ਜ਼ੂਮ ਕਰਕੇ ਇੱਕ ਵਾਰੀ ਨੇੜੇ ਦੁਬਾਰਾ ਸਾਰੀ ਚੈੱਕ ਕਰਾ ਦੀ ਫੋਟੋ ਤੇ ਸਾਰਿਆਂ ਨੂੰ ਪਤਾ ਲੱਗ ਜੇ ਹਨਾ। ਬਹੁਤ ਸੋਹਣਾ ਆਰਟ ਆ। ਬਾਈ ਨੂੰ ਮੈਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਵੀ ਬਾਈ ਨੇ ਹਨਾ ਇੰਨੀ ਜ਼ਿਆਦਾ ਆਪਾਂ ਨੂੰ ਸਪੋਰਟ ਕਰੀ ਆ, ਤੇ ਬਹੁਤ ਬਹੁਤ thank you ਹਨਾ। ਬਾਕੀ ਤੁਹਾਡੇ ਸਾਰਿਆਂ ਦੇ ਪਿਆਰ ਸਦਕਾ ਹੀ ਆ ਬਾਈ ਹਨਾ ਵੀ ਜਿਨ੍ਹਾਂ ਨੇ ਇੰਨਾ ਮਾਣ ਬਖਸ਼ਿਆ ਆਪਣੇ ਪਿੰਡ ਨੂੰ, ਮੈਂ ਬਣਾ ਰਿਹਾ, ਮੇਰੀ ਕੋਸ਼ਿਸ਼ ਆ। ਤੇ ਧੰਨਵਾਦ ਸਾਰਿਆਂ ਦਾ ਬਹੁਤ ਬਹੁਤ, ਤੇ ਸਪੋਰਟ ਜ਼ਰੂਰ ਕਰਿਓ ਬਾਈ ਨੂੰ, ਮੈਂ ਤਾਂ ਇਹੀ ਕਹੂੰਗਾ। ਮੈਂ ਆਈਡੀ ਵੀ ਬਾਈ ਦੀ ਮੈਂਸ਼ਨ ਕਰੂੰਗਾ ਤੇ ਬਾਈ ਬਾਰੇ ਤੁਸੀਂ ਸਾਰੀ ਡਿਟੇਲ ਆਪ ਹੀ ਕੱਢ ਹੀ ਲੈਣੀ ਆ, ਤੇ ਕੋਈ ਵੀ ਲੋੜ ਹੋਈ ਤਾਂ ਆਪਾਂ ਨੂੰ ਵੀ ਜ਼ਰੂਰ ਦੱਸ ਦਿਓ। ਬਾਕੀ ਮੈਂ ਵੱਡੇ ਬਾਈ ਨੂੰ ਕਹੂੰਗਾ ਵੀ ਹਨਾ ਇਹ ਫੋਟੋ ਬਾਰੇ ਤੇ ਆਪਣੀ ਆਰਟ ਬਾਰੇ ਸਾਰਾ ਕੁਝ ਆਪਣੀ ਇਨਫੋਰਮੇਸ਼ਨ ਬਾਈ ਨੂੰ ਕਿਹਾ, ਉਹਦਾ ਨੰਬਰ ਹਨਾ ਜਾਂ ਆਪਣੀ ਆਈਡੀ ਕੁਝ ਵੀ ਦੱਸੂਗਾ। ਬਾਕੀ ਸਾਰੀ ਡਿਟੇਲ ਬਾਈ ਦੱਸਿਓ ਜ਼ਰੂਰ ਆਪਣੀ ਵੀਡੀਓ ਦੇ ਵਿੱਚ।
ਹੈਲੋ ਬਈ, ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਬਾਈ ਦੀ ਫੋਟੋ ਬਣਾਈ ਸੀ, ਬਹੁਤ ਪਿਆਰ ਦਿੱਤਾ ਬਾਈ ਨੇ ਫੋਟੋ ਨੂੰ। ਘਰੇ ਲੈ ਕੇ ਗਿਆ ਜੀ, ਇਹਨਾਂ ਨੇ ਸਰਪ੍ਰਾਈਜ਼ ਕੀਤਾ ਬਾਈ ਨੂੰ। ਘਰੇ ਦੇਖ ਕੇ ਵੀ ਸਾਰੇ ਇਹਦੇ ਮਾਂ ਪਿਓ ਖੁਸ਼ ਹੋਏ, ਘਰ ਦੇ ਪਰਿਵਾਰ ਸਾਰਾ ਖੁਸ਼ ਹੋ ਗਿਆ। ਤੇ ਬਾਈ ਦੇ ਮੈਂ ਤਾਂ ਬਣਾਈ ਆ ਫੋਟੋ ਕਿਉਂਕਿ ਇਹ ਪਹਿਲਾ ਯੂਟਿਊਬਰ ਆ ਸਾਡੇ ਪਿੰਡ ਦਾ ਜਿਹਨੂੰ ਪਲੇ ਬਟਨ ਮਿਲਿਆ। ਸਨਮਾਨਿਤ ਵੀ ਬਹੁਤ ਕੀਤਾ ਲੋਕਾਂ ਨੇ। ਫਿਰ ਮੈਂ ਇੰਨੀ ਔਕਾਤ ਨਹੀਂ ਮੈਂ ਸਨਮਾਨਿਤ ਕਰ ਸਕਾਂ, ਮੈਂ ਮੈਂ ਹਜੇ ਤਾਂ ਛੋਟਾ, ਹਜੇ ਨਾ ਕੋਈ ਇਨਕਮ ਆਉਂਦੀ, ਪਰ ਮੇਰੇ ਕੋ ਆਹ ਆਪਦੀ ਕਲਾ ਰਾਹੀਂ ਮੈਂ ਬਾਈ ਦਾ ਸਨਮਾਨਿਤ ਕੀਤਾ ਗਾ। ਇਹੀ ਮੈਂ ਬਣਾ ਕੇ ਬਾਈ ਕ- ਨੇ ਆਖਿਆ, ਬਾਈ ਕਹਿੰਦਾ ਸਭ ਤੋਂ ਵਧੀਆ ਸਨਮਾਨਿਤ ਮੈਨੂੰ ਇਹ ਲੱਗਿਆ।
ਸਨਮਾਨ ਬਹੁਤ ਸੋਹਣੀ ਲੱਗੀ ਸੀ।
ਹੈਲੋ, ਬੰਦਾ ਬਹੁਤ ਵਧੀਆ ਬਾਈ, ਮੈਂ ਸਨਮਾਨਿਤ ਕੀਤਾ ਪਿੰਡ ਦਾ ਸਭ ਬੰਦਾ ਦਿਲ ਤੋਂ ਬਹੁਤ ਵਧੀਆ ਸਾਡੇ ਪਿੰਡ ਦਾ ਬੰਦਾ ਹੈ। ਮੈਨੂੰ ਬਹੁਤ ਚੰਗਾ ਲੱਗਿਆ, ਬਾਈ ਨੂੰ ਬਹੁਤ ਟਾਈਮ ਤੋਂ ਜਾਣਦਾ, ਫੋਟੋ ਬਣਾਏ ਮੈਂ ਪਿੰਡ ਦਾ ਹੀਰਾ ਬੰਦਾ ਸਾਡੇ ਪਿੰਡ ਦਾ।
ਕਿ ਚਲੋ ਹਨਾ, ਬਾਈ ਦਾ ਬਹੁਤ ਬਹੁਤ ਸ਼ੁਕਰੀਆ, ਆਪਣੇ ਬਾਰੇ ਇੰਨਾ ਕੁਛ ਕਿਹਾ ਬਾਈ ਨੇ ਹਨਾ।
ਤੇ
ਆਪਣੀ ਤਾਂ ਊਂ ਮੈਂ ਵੀ ਇਹ ਔਕਾਤ ਵਾਲੀ ਗੱਲ ਹੀ ਬਾਈ ਨੂੰ ਕਹਿੰਦਾ ਮੈਂ ਵੀ ਇੰਨੀ ਹੈ ਨਹੀਂ ਵਧੀਆ, ਪਰ ਲੋਕਾਂ ਨੇ ਰਿਸਪੌਂਸ ਬਹੁਤ ਵਧੀਆ ਦਿੱਤਾ ਹਨਾ। ਬਾਕੀ ਆਪਾਂ ਵੀ ਕੋਸ਼ਿਸ਼ ਕਰੀ ਦੀ ਸਾਰਿਆਂ ਨਾਲ ਖੜਨ ਦੀ ਤੇ ਬਾਈ ਨਾਲ ਵੀ ਖੜੇ ਹੋ। ਮੈਂ ਹਰੇਕ ਵੀਡੀਓ 'ਚ ਪਹਿਲਾਂ ਵੀ ਇੱਕ ਦੋ ਮੁੰਡਿਆਂ ਦੀਆਂ ਵੀਡੀਓ ਪਾਈਆਂ ਪਿੰਡ 'ਚ ਵੀ ਸਾਰਿਆਂ ਨਾਲ ਖੜੇ ਹੋ ਨਾ। ਤੇ ਬਾਕੀ ਵੱਡੇ ਬਾਈ ਆਪਣੀ ਆਈਡੀ ਜਾਂ ਜਾਂ ਆਪਣੀ ਇੰਸਟਾਗ੍ਰਾਮ ਆਈਡੀ ਦੇ ਦੀ, ਜੇ ਨੰਬਰ ਨਹੀਂ ਦੇਣਾ ਤਾਂ ਵੀ ਇੰਸਟਾਗ੍ਰਾਮ ਆਈਡੀ ਜ਼ਰੂਰ ਦੱਸ ਦੀ ਤੇ ਬਾਈ ਨੂੰ ਸੇਵਾ ਦਾ ਮੌਕਾ ਜ਼ਰੂਰ ਦੇਣਾ ਬਸ।
ਹਾਂਜੀ। ਚਲੋ ਬਈ, ਮੇਰੀ ਇੰਸਟਾਗ੍ਰਾਮ I D ਹੈਗੀ ਆ ਆਕਾਸ਼ਦੀਪ ਆਰਟਿਸਟ ਇੱਕ ਸੌ ਤਰਾਨਵੇਂ।
ਹਾਂ, ਤੇ ਬਾਕੀ ਇਹ ਆਈਡੀ ਨਾ ਮੈਂ ਵੀਡੀਓ ਦੇ ਉੱਤਰ ਵੀ ਮੈਂਸ਼ਨ ਜ਼ਰੂਰ ਕਰੂੰਗਾ ਤੇ ਉੱਥੇ ਤੁਸੀਂ ਜਾ ਕੇ ਸਰਚ ਕਰਕੇ ਇੰਸਟਾਗ੍ਰਾਮ ਤੇ ਜਦੋਂ ਮਰਜ਼ੀ ਮੈਸੇਜ ਡੀਐਮ ਕਰ ਲਿਓ, ਰਿਪਲਾਈ ਕਰੂਗਾ। ਜਿੰਨਾ ਹੋਇਆ ਤੁਹਾਡਾ ਫਾਇਦਾ ਹੋਊਗਾ, ਕੋਈ ਚੱਕਰ ਨਹੀਂ। ਕੰਮ ਦੇਖੋ, ਕੰਮ ਦੇ ਹਿਸਾਬ ਨਾਲ ਹਨਾ, ਬਾਈ ਦੀ ਆ ਕਲਾ ਦੇਖ ਲਓ ਬਾਈ, ਨੇੜੇ ਇੱਕ ਵਾਰੀ ਫੇਰ ਫੋਟੋ ਦਿਖਾ ਦੀ ਸਾਰੀ। ਬਸ ਉਹ ਹਿਸਾਬ ਨਾਲ ਬਾਈ ਨੂੰ ਤੁਸੀਂ ਆਪ ਹੀ ਪੇਮੈਂਟ ਕਰ ਦਿਓ, ਨਹੀਂ ਕੋਈ ਲੋੜ ਨਹੀਂ। ਤੁਸੀਂ ਬਾਈ ਕਹਿੰਦਾ ਮੈਂ ਗਿਫਟ ਵੱਲੋਂ ਵੀ ਹੈ ਨਾ ਬਾਈ ਵੀ ਮੈਂ ਕਰ ਦੂੰਗਾ ਜੇ ਮੇਰਾ ਕੰਮ ਨਾ ਵਧੀਆ ਲੱਗਿਆ।
ਹਾਂਜੀ।
ਵੀਡੀਓ ਪਾਉਣ ਦਾ ਮਕਸਦ ਇਹ ਆ ਵੀ ਬਾਈ ਦੀ ਕਲਾ ਦਾ ਮੁੱਲ ਜ਼ਰੂਰ ਪੈਣਾ ਚਾਹੀਦਾ, ਸਪੋਰਟ ਜ਼ਰੂਰ ਕਰਿਆ ਕਰੋ ਜਿਹੜਾ ਬੰਦਾ ਇੰਨਾ ਹਨਾ ਮਿਹਨਤ ਕਰਦਾ ਕੋਈ ਵੀ ਆ। ਧੰਨਵਾਦ ਬਾਈ ਸਾਰਿਆਂ ਦਾ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਦਾ ਭਲਾ ਹੋ ਸਕੇ। Thank you.